ਮਿੱਟੀ ਦੇ ਘੜੇ ਦੇ ਕਿੰਨੇ ਕੁ ਗੁਣ ਨੇ ਪਾਣੀ ਪੀਣ ਦੇ ਤੇ ਕਿੰਨਾ ਕੁ ਫਾਇਦਾ ਸਿਹਤ ਵਾਸਤੇ ਰਹਿੰਦਾ?
ਜੱਦੀ ਪੁਸ਼ਤੀ ਘੁਮਿਆਰ ਘੜੇ ਬਣਾਉਂਦੇ ਨੇ ਪ੍ਰਜਾਪਤੀ। ਪ੍ਰਜਾਪਤੀ ਦਾ ਮਤਲਬ ਹੁੰਦਾ ਵੀ ਪ੍ਰਜਾ ਨੂੰ ਐ ਸੈੱਟ ਰੱਖਣਾ। ਇਸ ਕਰਕੇ ਮਿੱਟੀ ਦੇ ਘੜਿਆਂ ਦੀ ਵਰਤੋਂ ਕਰਿਆ ਕਰੋ। ਮਿੱਟੀ ਦੇ ਭਾਂਡੇ ਹੌਲੀ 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 ਸਬਜ਼ੀ ਬਣਦੀ ਸੀ, ਬੜੀ ਮੱਠੇ ਸੇਕ ਤੇ ਰੱਖਦੇ ਭੜੋਲੀਆਂ ਦੇ ਵਿੱਚ ਦੁੱਧ ਕਾੜਦੇ ਸੀ, ਦੁੱਧ ਪੀਂਦੇ ਸੀ। ਅੱਜ ਕੱਲ੍ਹ ਘੜਿਆ ਦੁੱਧ ਮਿਲਦਾ ਹੀ ਨਹੀਂ ਹੈ। ਕਈ ਲੋਕ ਕਹਿੰਦੇ ਯਾਰ ਪਾਣੀ ਠੰਡਾ, ਸਿਰਫ ਇਹਦੇ ਵਿੱਚ ਆਰ ਓ ਵਾਲਾ ਪਾਣੀ ਨਹੀਂ ਪਾਉਣਾ। ਆਰ ਓ ਵਾਲਾ ਪਾਣੀ ਜਿਹੜਾ ਤੱਤ ਹੁੰਦੇ ਨਾ ਕੀਟਾਣੂ, ਉਹ ਆਰ ਓ ਮਾਰ ਦਿੰਦਾ ਹੈ, ਉਹ ਸਾਡੇ ਸਰੀਰ ਨੂੰ ਨੁਕਸਾਨਦੇਹ ਹੈ।
ਜੇ ਪਾਣੀ ਸਿੰਮਦਾ ਹੋਵੇ ਤੇ ਕਹਿੰਦੇ ਵੀ ਇਹ ਘੜਾ ਨਹੀਂ ਲੈਣਾ। ਆਖਰ ਇਹ ਘੜੇ ਦੀ ਜਾਂਚ ਕਿਸ ਤਰ੍ਹਾਂ ਕਰਨੀ ਚਾਹੀਦੀ ਆ? ਕਿਹੜਾ ਘੜਾ ਜਿਹੜਾ ਗੁਣਵੰਤ ਹੈਗਾ ਵਾ, ਕਿਹੜਾ ਕੋਈ ਘੜਾ ਜਿਹੜਾ ਤੁਹਾਡੇ ਸਰੀਰ ਨੂੰ ਵਧੀਆ ਫਾਇਦੇ ਦੇਊਗਾ ਤੇ ਠੰਡਾ ਪਾਣੀ ਦੇਊਗਾ?
ਨੱਬੇ ਪਰਸੈਂਟ ਦੁਨੀਆ ਇਹੀ ਲਾਂਭਾ ਦਿੰਦੀ ਹੈ, ਕਸਟਮਰ ਸਾਨੂੰ ਦਿੰਦੇ ਆ ਜੀ ਘੜਾ ਸਿਮ ਦਾ ਬੜਾ ਜੀ। ਅਸੀਂ ਇਹ ਕਹਿੰਦੇ ਆ ਭਾਜੀ, ਜਿਹੜਾ ਘੜਾ ਸਿੰਮੇਗਾ ਪਾਣੀ ਉਹਦਾ ਹੀ ਬੈਸਟ ਹੋਏਗਾ, ਜਿਹੜਾ ਘੜਾ ਨਹੀਂ ਸਿੰਮੇਗਾ ਉਹਦਾ ਪਾਣੀ ਟੇਸਟ ਨਹੀਂ ਲੱਗੇਗਾ।
ਦੋਸਤੋ, ਤੁਸੀਂ ਜੁੜੇ ਹੋ on air ਟੀਵੀ ਦੇ ਨਾਲ ਤੇ ਮੈਂ ਹਾਂ ਅਰਜੀਤ ਸੰਧੂ। ਜਿਵੇਂ ਕਿ ਤੁਸੀਂ ਜਾਣਦੇ ਹੋ, ਉੱਤਰ ਭਾਰਤ ਦੇ ਵਿੱਚ ਗਰਮੀ ਨੇ ਆਪਣੀ ਦਸਤਕ ਦੇ ਦਿੱਤੀ ਹੈ ਤੇ ਲੋਕ ਜਿਹੜੇ ਨੇ ਗਰਮੀ ਤੋਂ ਰਾਹਤ ਪਾਉਣ ਲਈ ਠੰਡਾ ਪਾਣੀ ਪੀਣ ਲਈ ਬਾਜ਼ਾਰਾਂ ਦਾ ਰੁਖ ਕਰ ਰਹੇ ਨੇ ਤੇ ਮਿੱਟੀ ਦੇ ਘੜਿਆਂ ਦੀ ਖਰੀਦਦਾਰੀ ਪੂਰੇ ਜ਼ੋਰਾਂ ਤੇ ਹੈ। ਤੇ ਸੋ ਆਖਰ ਮਿੱਟੀ ਦੇ ਘੜੇ ਦੇ ਪਾਣੀ ਪੀਣ ਦੇ ਕਿੰਨੇ ਕੁ ਫਾਇਦੇ ਨੇ, ਕਿੰਨਾ ਕੁ ਸਿਹਤ ਲਈ ਜ਼ਰੂਰੀ ਹੈ, ਆਖਰ ਇਤਿਹਾਸ ਕੀ ਹੈ ਇਸ ਘੜੇ ਦਾ, ਗੱਲਬਾਤ ਕਰਾਂਗੇ ਉਹਨਾਂ ਦੁਕਾਨਦਾਰਾਂ ਦੇ ਨਾਲ। ਬਹੁਤ ਬਹੁਤ ਸਵਾਗਤ ਹੈ ਜੀ on air ਟੀਵੀ ਤੇ।
ਔਰ thank you sir on T V ਵਾਲਿਆਂ ਦਾ।
ਸੋ ਗਰਮੀ ਸ਼ੁਰੂ ਹੋ ਗਈ ਹੈ, ਲੋਕ ਘੜਿਆਂ ਦੀ ਖਰੀਦਦਾਰੀ ਕਰ ਰਹੇ ਨੇ। ਮੈਂ ਕਹਾਂਗਾ ਵੀ ਦਰਸ਼ਕਾਂ ਨੂੰ ਇੱਕ ਵਾਰੀ ਦੱਸਿਆ ਜਾਵੇ ਵੀ ਆਖਰ ਮਿੱਟੀ ਦੇ ਘੜੇ ਦੇ ਕਿੰਨੇ ਕੁ ਗੁਣ ਨੇ ਪਾਣੀ ਪੀਣ ਦੇ ਤੇ ਕਿੰਨਾ ਕੁ ਫਾਇਦਾ ਸਿਹਤ ਵਾਸਤੇ ਰਹਿੰਦਾ।
ਦੇਖੋ ਜੀ, ਸਭ ਤੋਂ ਪਹਿਲੇ ਤੇ ਪੁਰਾਣੇ ਬਜ਼ੁਰਗਾਂ ਨੂੰ ਪੁੱਛੋ ਵੀ ਮਿੱਟੀ ਦੇ ਘੜੇ ਦਾ ਕੀ ਫਾਇਦਾ ਹੈਗਾ। ਜੱਦੀ ਪੁਸ਼ਤੀ ਘੁਮਿਆਰ ਘੜੇ ਬਣਾਉਂਦੇ ਨੇ ਪ੍ਰਜਾਪਤੀ। ਪ੍ਰਜਾਪਤੀ ਦਾ ਮਤਲਬ ਹੁੰਦਾ ਵੀ ਪ੍ਰਜਾ ਨੂੰ ਐ ਸੈੱਟ ਰੱਖਣਾ। ਇਸ ਕਰਕੇ ਮਿੱਟੀ ਦੇ ਘੜਿਆਂ ਦੀ ਵਰਤੋਂ ਕਰਿਆ ਕਰੋ, ਤੁਹਾਨੂੰ ਬਿਮਾਰੀਆਂ ਦੂਰ ਹੋਗੇ, ਕਦੀ ਤਾਂ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਏਗੀ। ਇਸ ਕਰਕੇ ਬਾਰ-ਬਾਰ ਹਦਾਇਤ ਕਰਦੇ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਜਿੰਨਾ ਤੁਸੀਂ ਮਿੱਟੀ ਦੇ ਘੜਾ ਵਰਤੋਗੇ ਉਨਾ ਹੀ ਤੰਦਰੁਸਤ ਰਹੋਗੇ, ਚਾਹੇ ਅਮੀਰ ਹੋਵੇ ਚਾਹੇ ਗਰੀਬ ਹੋਵੇ। ਕੋਸ਼ਿਸ਼ ਕਰਿਆ ਕਰੋ ਮਿੱਟੀ ਦੇ ਘੜੇ ਦੀ ਵਰਤੋਂ ਜ਼ਰੂਰ ਕਰਿਆ ਕਰੋ।
ਸੋ ਆਖਰ ਮਹੱਤਤਾ ਕੀ ਹੈ, ਇਤਿਹਾਸ ਕੀ ਹੈ? ਕਿਉਂਕਿ ਕਈ ਪ੍ਰੇਮ ਕਹਾਣੀਆਂ ਦੇ ਵਿੱਚ ਇਹਨਾਂ ਘੜਿਆਂ ਦਾ ਜ਼ਿਕਰ ਹੋਇਆ ਹੈ। ਲੋਕ ਜਿਹੜੇ ਨੇ ਆਪਣੀ ਸਿਹਤ ਵਾਸਤੇ, ਤੰਦਰੁਸਤੀ ਵਾਸਤੇ ਇਹਨਾਂ ਘੜਿਆਂ ਦਾ ਪਾਣੀ ਪੀਂਦੇ ਨੇ, ਗਰਮੀ ਤੋਂ ਰਾਹਤ ਲੈਂਦੇ ਨੇ ਤੇ ਕਈ ਸਮੇਂ ਦੇ ਵਿੱਚ ਇਹਨਾਂ ਦੇ ਵਿੱਚ ਸਬਜ਼ੀਆਂ ਤੱਕ ਬਣਾਈਆਂ ਜਾਂਦੀਆਂ ਸਨ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਮਾਂ ਕਿੰਨਾ ਕੁ ਬਦਲਿਆ ਤੇ ਕਿੰਨੀ ਕੁ ਇਹਦੀ ਮਹੱਤਤਾ ਦਾ ਫਰਕ ਪਿਆ?
ਦੇਖੋ ਜੀ, ਜਦੋਂ ਸਬਜ਼ੀਆਂ ਬਣਾਉਂਦੇ ਸੀ ਤੇ ਲੋਕੀ ਐ ਅੱਜ ਕੱਲ੍ਹ ਦੇ ਬੁੱਢੇ ਵੀ ਕੋਈ ਇੱਕ ਸੌ ਦਸ ਇੱਕ ਸੌ ਵੀਹ ਸਾਲ ਦੀ ਉਮਰ ਹੰਢਾ ਜਾਂਦੇ ਸੀ। ਅੱਜ ਕੱਲ੍ਹ ਦਾ ਇੰਨਾ ਯੁੱਗ ਨਹੀਂ ਕੱਢਣ ਦਾ ਕਾਰਨ ਕੀ ਹੈ ਵੀ ਜਦੋਂ ਦੇ ਪਤੀਲੇ ਚੱਲੇ ਸਿਲਵਰ ਦੇ, ਸਟੀਲ ਦੇ, ਪਿੱਤਲ ਦੇ, ਲੋਕੀ ਇਹ ਤਾਂ ਜ਼ਿਆਦਾ ਵੀ ਬਹੁਤ ਜਲਦੀ ਬਣ ਜੇ ਜੀ, ਬਹੁਤ ਜਲਦੀ ਬਣਦਾ। ਇਹ ਨਹੀਂ ਵੀ ਬਹੁਤ ਜਲਦੀ, ਫਿਰ ਬਿਮਾਰੀਆਂ ਵੀ ਇਹਨਾਂ ਨੇ ਬਹੁਤ ਖਿੱਚੀਆਂ ਨੇ ਇਸ ਟਾਈਮ ਤੇ। ਇਸ ਕਰਕੇ ਮਿੱਟੀ ਦੇ ਭਾਂਡੇ ਹੌਲੀ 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 ਸਬਜ਼ੀ ਬਣਦੀ ਸੀ, ਬੜੀ ਮੱਠੇ ਸੇਕ ਤੇ ਰੱਖਦੇ ਭੜੋਲੀਆਂ ਦੇ ਵਿੱਚ ਦੁੱਧ ਕਾੜਦੇ ਸੀ, ਦੁੱਧ ਪੀਂਦੇ ਸੀ। ਅੱਜ ਕੱਲ੍ਹ ਘੜਿਆ ਦੁੱਧ ਮਿਲਦਾ ਹੀ ਨਹੀਂ ਹੈ, ਕਿਤੇ ਵੀ ਚੱਲ ਜਾਓ ਪਾਊਡਰ ਵਾਲਾ ਦੁੱਧ ਹੀ ਸਭ ਤਿਆਰ ਹੋ ਰਿਹਾ। ਇਸ ਕਰਕੇ ਬਿਮਾਰੀਆਂ ਬਹੁਤ ਜ਼ਿਆਦਾ ਲੱਗਣ ਡੀਆਂ। ਜੇ ਦੁੱਧ ਪੀਣਾ ਮਿੱਟੀ ਦੇ ਭਾਂਡੇ, ਹਾਂਡੀਆਂ ਹੈਗੀਆਂ ਸਾਡੇ ਕੋਲ, ਗੈਸ ਤੇ ਰੱਖੋ, ਜੇ ਨਹੀਂ ਗੈਸ ਤੇ ਘਰ ਚੁੱਲ੍ਹਾ ਬਾਲ ਸਕਦੇ, ਕੋਸ਼ਿਸ਼ ਕਰੋ ਨੱਬੇ ਫੁੱਟ ਚੁੱਲ੍ਹਾ ਬਾਲਿਆ ਕਰੋ ਕੋਠੇ ਉੱਪਰ। ਅੱਜ ਕੱਲ੍ਹ ਨਵੀਂ ਯੁੱਗ ਪੀੜ੍ਹੀ ਚੁੱਲ੍ਹਾ ਬਾਲ ਕੇ ਰਾਜੀ ਨਹੀਂ, ਉਹਨੂੰ ਪਤਾ ਨਹੀਂ ਚੁੱਲ੍ਹੇ 'ਚ ਅੱਗ ਬਾਲਣੀ ਕਿੱਦਾਂ ਹੈ। ਗੈਸ ਨੂੰ ਸਟ੍ਰੈਚਰ ਮਾਰਿਆ, ਛੁੱਟੀ। ਇਸ ਕਰਕੇ ਲੋਕ ਬਹੁਤ ਜ਼ਿਆਦਾ ਆਲਸੀ ਹੋ ਚੁੱਕੇ ਨੇ। ਆਲਸਪੁਣਾ ਛੱਡੋ, ਕੋਸ਼ਿਸ਼ ਕਰਿਆ ਕਰੋ, ਮਿੱਟੀ ਦੇ ਭਾਂਡੇ ਸਬਜ਼ੀਆਂ ਬਣਾਇਆ ਕਰੋ, ਦੁੱਧ ਕਾੜ ਕੇ ਪੀਆ ਕਰੋ, ਬੜੀ ਸਿਹਤ ਤੰਦਰੁਸਤ ਰਹੇਗੀ ਤੁਹਾਨੂੰ, ਫਿਟਨੈਸ ਰਹੇਗੀ ਤੁਹਾਡੇ ਸਰੀਰ ਦੇ ਵਿੱਚ। ਇਸ ਕਰਕੇ ਮਿੱਟੀ ਦੇ ਭਾਂਡੇ ਵਰਤੋਂ ਜ਼ਿਆਦਾ ਕਰਿਆ ਕਰੋ ਇਸ ਕੰਮ ਦੀ।
ਸੋ ਗੱਲ ਕਰੀਏ, ਇੱਕ ਮਿੱਟੀ ਦਾ ਘੜਾ ਜਦੋਂ ਦੁਕਾਨ ਤੇ ਪਹੁੰਚਦਾ, ਬੜੇ ਖੂਬਸੂਰਤ ਰੰਗ ਲੱਗੇ ਹੁੰਦੇ ਨੇ, ਲੋਕ ਵੇਖ ਕੇ ਖੁਸ਼ ਹੋ ਕੇ ਇਹਨਾਂ ਘੜਿਆਂ ਨੂੰ ਵਰਤਦੇ ਨੇ। ਆਖਰ ਸਫ਼ਰ ਕੀ ਹੈ ਘੜੇ ਦਾ? ਮਿੱਟੀ ਤੋਂ ਘੜੇ ਬਣਨ ਦਾ ਸਫ਼ਰ ਕਿੰਨਾ ਕੁ ਲੰਬਾ ਹੈ, ਕਿੰਨੇ ਹੱਥਾਂ ਦੇ ਵਿੱਚ ਇਹ ਘੜਾ ਆਣ ਕੇ ਤੇ ਤਕੜੀ ਦੁਕਾਨ ਤੱਕ ਪਹੁੰਚਦਾ?
ਇਹਨੂੰ ਜੀ ਬਹੁਤ ਲੰਬਾ ਸਫ਼ਰ ਹੋ ਜਾਂਦਾ, ਸਾਰਾ ਪਰਿਵਾਰ ਇਹਦੀ ਮਿਹਨਤ ਕਰਦਾ ਹੈ। ਮਿੱਟੀ ਪਹਿਲਾਂ ਪਿਆਲੀਆਂ 'ਚ ਲੈ ਕੇ ਆਣੀ ਹੈ, ਫਿਰ ਇਹਨੂੰ ਕੁੱਟਣੀ ਹੈ, ਕੁੱਟ ਕੇ ਛਾਣਨੀ ਹੈ, ਬਰੀਕ ਕਰਨੀ, ਕੋਈ ਵੱਟਾ ਨਾ ਵਿੱਚ ਰਹਿ ਜਾਵੇ। ਵੱਟੇ ਛਾਣ ਕੇ ਮਿੱਟੀ ਸਾਰੀ ਗੁੰਨ ਕੇ ਚੰਗੀ ਤਰ੍ਹਾਂ ਪਕਾ ਕੇ ਫਿਰ ਇਹਨੂੰ ਦਸ ਦਿਨ ਦੇ ਮੈਕਸਿਮਮ ਲਾ ਲਓ, ਦਸ ਦਿਨ ਦੇ ਵਿੱਚ ਸਾਡੀ ਦੁਕਾਨ ਤੇ ਮਾਲ ਪਹੁੰਚਦਾ ਹੈ। ਜੇ ਇੰਨੀ ਡੇਟ ਪਹੁੰਚਦਾ, ਜੇ ਹੁਣ ਕਾਹਲੀ ਕਰੀਏ ਮਸ਼ੀਨ ਦਾ ਜਾਂ ਸਟੀਲ ਦਾ ਭਾਂਡਾ ਪਾਇਆ, ਕੈਮੀਕਲ ਪਾਇਆ, ਸਟੀਲ ਪਾਇਆ, ਉਸੇ ਟਾਈਮ ਬਣ ਕੇ ਬਾਹਰ ਗਿਆ, ਪਾਣੀ 'ਚ ਪਾਇਆ, ਠੰਡਾ ਹੋ ਗਿਆ। ਇਹ ਚੀਜ਼ ਉਹ ਨਹੀਂ ਹੈ, ਇਹ ਹੌਲੀ ਹੌਲੀ ਪੱਕਦੀ ਹੈ, ਹੌਲੀ ਹੌਲੀ ਹੀ ਅਸਰ ਕਰਦੀ ਹੈ, ਹੌਲੀ ਹੌਲੀ ਹੀ ਬਿਮਾਰੀਆਂ ਦੂਰ ਕਰਦੀ ਹੈ। ਜਿੰਨਾ ਦਾ ਵੇਸਟ ਜ਼ਿਆਦਾ ਕਰੋਗੇ, ਜਿੰਨਾ ਦਾ ਤੁਸੀਂ ਵਰਤੋਂ ਜ਼ਿਆਦਾ ਕਰੋਗੇ, ਤੁਹਾਨੂੰ ਕਦੀ ਕੋਈ ਪਹਿਲੇ ਪੁਰਾਣੇ ਜ਼ਮਾਨੇ 'ਚ ਕੋਈ ਵੀ ਬੰਦਾ ਬਿਮਾਰ ਨਹੀਂ ਨਜ਼ਰ ਆਉਂਦਾ ਸੀ, ਪੈਦਲ ਤੁਰਦਾ ਸੀ, ਸਾਈਕਲ ਚਲਾਉਂਦਾ ਸੀ। ਅੱਜ ਕੱਲ੍ਹ ਤੇ ਮੋਟਰਸਾਈਕਲ ਚੱਲਣ ਦੇ, ਬੁਲਟ ਚੱਲਣ ਦੇ, ਕਾਰਾਂ ਚੱਲਣ ਦੇ, ਦਸ ਮਿੰਟ ਕਿਤੇ ਕੰਮ ਵੀ ਜਾਣਾ ਤਾਂ ਵੀ ਕਾਰ ਤੇ ਜਾਣਾ ਹੈ। ਤੇ ਯੁੱਗ ਬਦਲਿਆ ਹੈ, ਫਿਰ ਉਸ ਹਿਸਾਬ ਨਾਲ ਇਹਨੂੰ ਪ੍ਰੋਬਲਮ ਹੀ ਆਣੀ ਹੈ।
ਸੋ ਘੜੇ ਦੀ ਗੱਲ ਕਰੀਏ, ਪਹਿਲਾਂ ਸਿੰਪਲ ਘੜੇ ਆਉਂਦੇ ਸਨ, ਇੱਕੋ ਰੰਗ ਦੇ ਘੜੇ ਵੇਚਦੇ ਸੀ। ਹੁਣ ਕਈ ਤਰ੍ਹਾਂ ਦੇ ਡਿਜ਼ਾਈਨਿੰਗ ਘੜੇ ਮੈਂ ਦੇਖਿਆ ਦੁਕਾਨਾਂ ਤੇ ਪਏ ਹੋਏ ਨੇ। ਆਖਰ ਕਿੰਨਾ ਕੁ ਯੁੱਗ ਬਦਲਿਆ, ਕਿੰਨੀ ਕੁ ਬਣਾਵਟ ਬਦਲੀ ਹੈ ਤੇ ਕਿੰਨੀ ਕੁ ਲੋਕਾਂ ਦੀ ਪਸੰਦ ਬਦਲੀ ਹੈ?
ਬਣਾਵਟ ਦੀ ਦੇਖੋ ਜੀ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੇ ਕਾਫੀ ਤਰੱਕੀ ਕਰ ਲਈ ਹੈ, ਸਾਇੰਸ ਦੀ ਤਰੱਕੀ ਕੀਤੀ ਹੋਈ ਹੈ, ਯਾਨੀ ਕਿ ਹਰ ਡਿਜ਼ਾਈਨ ਕੱਢਣ ਨੂੰ ਮਾਹਿਰ ਹੈਗੇ ਨੇ ਸਾਡੇ। ਪਿਛਲੇ ਯੁੱਗ ਦੇ ਵਿੱਚ ਇੰਨੀਆਂ ਪੜ੍ਹਾਈਆਂ ਨਹੀਂ ਸੀ ਹੁੰਦੀਆਂ, ਅੱਜ ਕੱਲ੍ਹ ਇੰਨੀਆਂ ਪੜ੍ਹਾਈਆਂ ਹੁਣ ਬਹੁਤ ਜ਼ਿਆਦਾ ਪੜ੍ਹਾਈਆਂ ਕਰਨ ਦੇ ਬਾਵਜੂਦ ਵੀ ਲੋਕੀ ਨਵੇਂ ਨਵੇਂ ਡਿਜ਼ਾਈਨ ਕੱਢਦੇ ਨੇ। ਹੈਗਾ ਇਹ ਵੀ ਮਿੱਟੀ ਦਾ ਘੜਾ ਹੈ, ਇਹ ਪੇਂਟ ਜਿਹੜਾ ਕੀਤਾ ਹੈ, ਡਿਜ਼ਾਈਨਿੰਗ ਕੀਤੀ ਹੋਈ ਹੈ, ਚ ਪਾਣੀ ਠੰਡਾ ਹੁੰਦਾ ਹੈ। ਇਹ ਨਾ ਕੋਈ ਪਾਣੀ ਠੰਡਾ ਨਹੀਂ ਹੁੰਦਾ। ਕਈ ਲੋਕ ਕਹਿੰਦੇ ਯਾਰ ਪਾਣੀ ਠੰਡਾ ਹੁੰਦਾ, ਸਿਰਫ ਇਹਦੇ ਵਿੱਚ ਆਰ ਓ ਵਾਲਾ ਪਾਣੀ ਨਹੀਂ ਪਾਉਣਾ। ਆਰ ਓ ਵਾਲਾ ਪਾਣੀ ਜਿਹੜਾ ਤੱਤ ਹੁੰਦੇ ਨੇ ਕੀਟਾਣੂ, ਉਹ ਆਰ ਓ ਮਾਰ ਦਿੰਦਾ ਹੈ, ਉਹ ਸਾਡੇ ਸਰੀਰ ਨੂੰ ਨੁਕਸਾਨਦੇਹ ਹੈ। ਤੁਸੀਂ ਡਾਇਰੈਕਟ ਪਾਣੀ ਭਰਨਾ ਸਰਕਾਰੀ, ਸਰਕਾਰੀ ਪਾਣੀ ਵਿੱਚ ਭਰੋਗੇ, ਰਾਤ ਰਾਤ ਰਹਿਣ ਤੋਂ ਪੂਰਾ ਪਾਣੀ ਫਿਲਟਰ ਹੋ ਜਾਏਗਾ। ਫਿਲਟਰ ਪੀਣ ਤੋਂ ਬਾਅਦ ਤੁਸੀਂ ਦੱਸਿਓ ਵੀ ਵਾਕਈ ਤੁਹਾਨੂੰ ਕਿੰਨੀਆਂ ਪ੍ਰੋਬਲਮਾਂ ਹਟਦੀਆਂ ਨੇ ਇਹਦੇ ਵਿੱਚ।
ਸੋ ਆਮ ਤੌਰ ਤੇ ਲੋਕ ਜਿਹੜੇ ਜਦੋਂ ਘੜਾ ਲੈਣ ਆਉਂਦੇ ਨੇ, ਪਾਣੀ ਪਾ ਕੇ ਵੇਖਦੇ ਨੇ ਵੀ ਘੜੇ 'ਚ ਪਾਣੀ ਤਾਂ ਨਹੀਂ ਸਿੰਮਦਾ। ਜੇ ਪਾਣੀ ਸਿੰਮਦਾ ਹੋਵੇ ਤੇ ਕਹਿੰਦੇ ਵੀ ਇਹ ਘੜਾ ਨਹੀਂ ਲੈਣਾ। ਆਖਰ ਇਹ ਘੜੇ ਦੀ ਜਾਂਚ ਕਿਸ ਤਰ੍ਹਾਂ ਕਰਨੀ ਚਾਹੀਦੀ ਆ? ਕਿਹੜਾ ਘੜਾ ਜਿਹੜਾ ਗੁਣਵੰਤ ਹੈਗਾ ਵਾ, ਕਿਹੜਾ ਕੋਈ ਘੜਾ ਜਿਹੜਾ ਤੁਹਾਡੇ ਸਰੀਰ ਨੂੰ ਵਧੀਆ ਫਾਇਦੇ ਦੇਊਗਾ ਤੇ ਠੰਡਾ ਪਾਣੀ ਦੇਊਗਾ?
ਨੱਬੇ ਪਰਸੈਂਟ ਦੁਨੀਆ ਇਹੀ ਲਾਂਭਾ ਦਿੰਦੀ ਹੈ, ਕਸਟਮਰ ਸਾਨੂੰ ਦਿੰਦੇ ਆ ਜੀ ਘੜਾ ਸਿੰਮਦਾ ਬੜਾ ਜੀ। ਅਸੀਂ ਇਹ ਕਹਿੰਦੇ ਆ ਭਾਜੀ, ਜਿਹੜਾ ਘੜਾ ਸਿੰਮੇਗਾ ਪਾਣੀ ਉਹਦਾ ਹੀ ਬੈਸਟ ਹੋਏਗਾ, ਜਿਹੜਾ ਘੜਾ ਨਹੀਂ ਸਿੰਮੇਗਾ ਉਹਦਾ ਪਾਣੀ ਟੇਸਟ ਨਹੀਂ ਲੱਗੇਗਾ। ਆਪਾਂ ਆਪਣਾ ਸਾਡਾ ਸਰੀਰ ਆ, ਅਸੀਂ ਸਾਡੇ ਸਰੀਰ ਨੂੰ ਪਸੀਨਾ ਆਏਗਾ ਤਾਂ ਸਰੀਰ ਤੰਦਰੁਸਤ ਹੈਗਾ। ਨਹੀਂ ਪਰ ਲੋਕੀ ਪਸੀਨਾ ਕੱਢਣ ਵਾਸਤੇ ਲੋਕੀ ਕਹੀ ਚਲਾਉਂਦੇ ਨੇ, ਹਲ ਚਲਾਉਂਦੇ ਨੇ, ਪਿੰਡਾਂ 'ਚ ਜਾ ਕੇ ਕੰਮ ਕਰਦੇ, ਪਸੀਨੇ ਵਾਸਤੇ ਕਰਦੇ। ਜਿੰਨਾ ਪਸੀਨਾ ਨਿਕਲੇਗਾ ਸਰੀਰ ਦੇ ਵਿੱਚੋਂ ਓਨਾ ਵਧੀਆ। ਜਿੰਨਾ ਘੜਾ ਸਿੰਮੇਗਾ ਓਨਾ ਪਾਣੀ ਬੈਸਟ ਹੋਏਗਾ, ਵਰਨਾ ਪਾਣੀ ਟੇਸਟ ਨਹੀਂ ਹੋਏਗਾ। ਸ਼ਹਿਰ ਵਾਸੀ ਇਹੀ ਅਪੀਲ ਹੈ, ਕਿਸੇ ਦੁਕਾਨਦਾਰ ਕਹੇਗਾ ਪਿਓਰ ਮਿੱਟੀ ਦਾ ਘੜਾ ਦੇ, ਪੋਲਸੀ ਮਾਲ ਅਸੀਂ ਨਹੀਂ ਲੈਣਾ, ਪੋਲਸੀ ਦੇ ਬਗੈਰ ਘੜਾ ਦਿਓ ਜਿੱਥੇ ਪਾਣੀ ਸਿੰਮੇ। ਘੜਾ ਸਿੰਮੇ ਦਸ ਦਿਨ, ਘੜਾ ਸਿੰਮੇ ਵੀਹ ਦਿਨ, ਸਿੰਮਣ ਦਿਓ, ਸਿੰਮੇਗਾ ਤਾਂ ਸਹੀ ਰਹੇਗਾ ਘੜਾ।
ਸੋ ਨਵੀਂ ਜਨਰੇਸ਼ਨ, ਨਵੀਂ ਪੀੜ੍ਹੀ ਜਿਹੜੀ ਕਿ ਮਾਡਲ ਯੁੱਗ ਦੇ ਵਿੱਚ ਜੀ ਰਹੀ ਆ, ਕਈ ਤਰ੍ਹਾਂ ਦੇ ਮਸ਼ੀਨੀਕਰਨ ਦੇ ਵਿੱਚ ਆਪਣੀ ਸਿਹਤ ਨਾਲ ਖਿਲਵਾੜ ਕਰਦੀ ਹੈ, ਉਹਨਾਂ ਨੂੰ ਹਦਾਇਤ ਕੀ ਦੇਣੀ ਚਾਹੋਗੇ ਵੀ ਕਿੰਨਾ ਕੁ ਸਰੀਰ ਵਾਸਤੇ ਜ਼ਰੂਰੀ ਹੈ ਘੜੇ ਦਾ ਪਾਣੀ?
ਉਹਨਾਂ ਨੇ ਇਹ ਹਦਾਇਤ ਦੇ ਰਹੇ ਜਿਹੜਾ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਜਿਹੜੀ ਜਿੰਮ ਲਾ ਰਹੀ ਹੈ ਜਾਂ ਅਖਾੜਾ ਕਰ ਜਾਂ ਸਪੋਰਟਸ ਕਰਦੀ ਹੈ, ਕੋਈ ਕਿਸ ਤਰ੍ਹਾਂ ਦੀ ਗੇਮ ਖੇਡਦੀ ਹੈ, ਯਕਦਮ ਠੰਡਾ ਪਾਣੀ ਨਾ ਪੀਆ ਕਰੋ। ਠੰਡੇ ਪਾਣੀ ਪੀ ਕੇ ਸਰੀਰ ਗਰਮ ਹੋ ਜਾਂਦਾ। ਕੋਈ ਜਿੰਮ ਲਾਉਂਦਾ ਤਾਂ ਵੈਸੇ ਸਰੀਰ ਬਹੁਤ ਗਰਮ ਹੋ ਜਾਂਦਾ, ਜਾਂ ਕੋਈ ਖੇਡ ਕਰਦਾ ਉਹਦਾ ਵੀ ਸਰੀਰ ਗਰਮ ਹੋ ਜਾਂਦਾ ਹੈ। ਇਸ ਕਰਕੇ ਯਕਦਮ ਠੰਡਾ ਪਾਣੀ ਨਹੀਂ, ਫਰਿੱਜ ਦਾ ਫਰਿੱਜ ਦਾ ਪਾਣੀ ਨਹੀਂ ਪੀਣਾ। ਇੱਕ ਘੜਾ ਰੱਖੋ, ਘੜਾ ਭਰ ਕੇ ਰੱਖਿਆ ਕਰੋ, ਰਾਤ ਨੂੰ ਭਰ ਜਾਏਗਾ। ਜਿੱਦਾਂ ਮੰਨ ਲਓ ਗਰਾਊਂਡ ਵਿੱਚ ਹੀ ਲੜਕੇ ਖੇਡਦੇ ਆ, ਵੱਡਾ ਘੜਾ ਲੈ ਕੇ ਗਰਾਊਂਡ 'ਚ ਸ਼ਾਮ ਨੂੰ ਭਰ ਜਾਇਆ ਕਰੋ, ਸਵੇਰੇ ਆ ਕੇ ਉਹਦਾ ਪਾਣੀ ਪੀਆ ਕਰੋ। ਤੁਹਾਨੂੰ ਕਦੀ ਇਹ ਚੀਜ਼ ਦੀ ਪ੍ਰੋਬਲਮ ਨਹੀਂ ਆਏਗੀ। ਕੋਈ ਤੁਹਾਨੂੰ ਜ਼ੁਕਾਮ, ਕੋਈ ਨਿੱਛਾ, ਕੁਛ ਵੀ ਨਹੀਂ ਲੱਗੇਗਾ। ਵੀ ਯਕਦਮ ਠੰਡਾ ਪਾਣੀ ਪੀਓਗੇ, ਤੁਹਾਨੂੰ ਇਹ ਪ੍ਰੋਬਲਮ ਆਣੀ ਆਣੀ ਹੈ। ਇਸ ਕਰਕੇ ਸਾਰੇ ਸ਼ਹਿਰ ਨਵੀਂ ਪੀੜ੍ਹੀ ਨੂੰ ਹਦਾਇਤ ਹੈਗੀ ਹੈ, ਇਹਦੇ ਵਿੱਚ ਕਾਲੇ ਛੋਲੇ ਲਿਆ ਕਰੋ, ਮਿੱਟੀ ਦੇ ਕੁੱਜੇ 'ਚ ਰਾਤ ਨੂੰ ਭਿਓਇਆ ਕਰੋ, ਸਵੇਰੇ ਖਾਇਆ ਕਰੋ। ਜਿਹੜਾ ਸਪੋਰਟਸਮੈਨ ਮੁੰਡਾ ਜਾਂ ਜਿੰਮ ਲਾਉਂਦਾ ਹੈ, ਦਹੀਂ ਜਮਾਏ ਖਾਇਆ ਕਰੋ ਜਾਂ ਲੱਸੀ ਬਣਾ ਕੇ ਪੀਆ ਕਰੋ, ਤੁਹਾਨੂੰ ਕਦੀ ਵੀ ਇਹ 'ਚ ਕੋਈ ਦਿੱਕਤ ਨਹੀਂ ਆਏਗੀ, ਸਾਰੀ ਉਮਰ ਇਸ ਤੰਦਰੁਸਤੀ ਰਹੋਗੇ ਤੁਸੀਂ ਇਹ।
ਸੋ ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਅੰਮ੍ਰਿਤਸਰ ਦੇ ਉਹ ਦੁਕਾਨਦਾਰ ਜਿਹੜੇ ਕਿ ਕਈ ਸਾਲਾਂ ਤੋਂ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਘੜਿਆਂ ਦੀ ਵਿਕਰੀ ਕਰਦੇ ਨੇ, ਤੇ ਇਹਨਾਂ ਵੱਲੋਂ ਅੱਜ ਇਸ ਮਿੱਟੀ ਦੇ ਘੜੇ ਦੇ ਗੁਣ ਦੱਸੇ ਗਏ ਨੇ, ਕਿਉਂਕਿ ਜੀਵਨ ਦੇ ਸ਼ੁਰੂਆਤ ਤੋਂ ਲੈ ਕੇ ਜੀਵਨ ਦੇ ਅੰਤ ਤੱਕ ਇਸ ਘੜੇ ਦੀ ਇਨਸਾਨੀ ਜੀਵਨ ਦੇ ਵਿੱਚ ਬਹੁਤ ਮਹੱਤਤਾ ਹੁੰਦੀ ਹੈ। ਤੇ ਅੱਜ ਦੁਕਾਨਦਾਰਾਂ ਵੱਲੋਂ ਇਸ ਗੱਲ ਨੂੰ ਲੈ ਕੇ ਨਵੀਂ ਪੀੜ੍ਹੀ ਨੂੰ ਹਦਾਇਤ ਵੀ ਕੀਤੀ ਗਈ ਹੈ ਵੀ ਜੇਕਰ ਤੁਸੀਂ ਤੰਦਰੁਸਤ ਰਹਿਣਾ ਚਾਹੁੰਦੇ ਹੋ ਤਾਂ ਕਿਤੇ ਨਾ ਕਿਤੇ ਘੜੇ ਦੇ ਪਾਣੀ ਪੀਣ ਦੀ ਲੋੜ ਜ਼ਰੂਰੀ ਹੈ। ਮੈਨੂੰ ਜਾਣਕਾਰੀ ਜੇ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ on air ਟੀਵੀ।